ਜੇ ਆਪਾਂ ਗੱਲ ਕਰੀਏ ਇਸ ਟਾਈਮ ਜੋ ਇਮੀਗ੍ਰੇਸ਼ਨ ਦਾ ਮਸਲਾ ਜਿਹੜਾ ਅਮਰੀਕਾ ਦੇ ਵਿੱਚ ਭਖਿਆ ਹੋਇਆ, ਜਿਹਦੇ ਦੌਰਾਨ ਤੁਸੀਂ ਦੇਖਿਆ ਕਿ ਪੂਰੇ ਅਮਰੀਕਾ ਦੇ ਵਿੱਚ ਆਈਸ ਵੱਲੋਂ ਬਹੁਤ ਵੱਡੀਆਂ ਰੇਡਾਂ ਜਿਹੜੀਆਂ ਮਾਰੀਆਂ ਜਾ ਰਹੀਆਂ ਤੇ ਵੱਡੇ ਪੱਧਰ ਤੇ ਜਿਹੜੇ ਆ ਅਨਡਾਕੂਮੈਂਟਡ ਜਿਹੜੇ ਲੋਕ ਹੈਗੇ, ਉਹਨਾਂ ਨੂੰ ਫੜ ਕੇ ਤੇ ਹਿਰਾਸਤ ਵਿੱਚ ਲਿਆ ਜਾ ਰਿਹਾ ਤੇ ਵੱਡੇ ਪੱਧਰ ਤੇ ਡਿਪੋਰਟ ਵੀ ਕੀਤਾ ਜਾ ਰਿਹਾ। ਪਹਿਲਾਂ ਤਾਂ ਇੱਥੋਂ ਤੱਕ ਹੀ ਗੱਲ ਸੀਮਤ ਸੀ ਕਿ ਜਿਹੜੇ ਲੋਕ ਇਲੀਗਲ ਇੱਥੇ ਆਏ ਆ ਜਾਂ ਜਿਨ੍ਹਾਂ ਦਾ ਹਜੇ ਕੋਈ ਲੀਗਲ ਸਟੇਟਸ ਨਹੀਂ ਹੈ ਜਾਂ ਜਿਨ੍ਹਾਂ ਨੇ ਕੋਈ ਕ੍ਰਾਈਮ ਕੀਤਾ ਆ, ਚਾਹੇ ਉਹ ਕੋਈ ਗ੍ਰੀਨ ਕਾਰਡ ਹੋਲਡਰ ਵੀ ਆ, ਉਹਨਾਂ ਦੇ ਉੱਤੇ ਵੀ ਕਾਰਵਾਈਆਂ ਕੀਤੀਆਂ ਜਾ ਰਹੀਆਂ। ਪਰ ਹੁਣ ਜਿਹੜੀ ਗੱਲ ਜਿਹੜੀ ਹੋ ਰਹੀ ਹੈ ਕਿ ਉਹ ਟਰੱਕਿੰਗ ਦੇ ਉੱਤੇ ਬਹੁਤ ਵੱਡਾ ਇੱਕ ਕਾਨੂੰਨ ਆਇਆ। ਜਿਹੜੇ ਸ਼ੌਨ ਡਫੀ ਹੈਗੇ ਆ, ਜਿਹੜੇ ਟਰਾਂਸਪੋਰਟ ਮਿਨਿਸਟਰ ਹੈਗੇ ਆ, ਉਹਨਾਂ ਨੇ ਬੀਤੇ ਦਿਨੀ ਇੱਕ ਨਵਾਂ ਕਾਨੂੰਨ ਲਿਆਂਦਾ ਸੀਗਾ ਕਿ ਜਿਹੜੇ ਲੋਕ ਕਹਿ ਲਓ ਕਿ ਓਨਲੀ ਵਰਕ ਪਰਮਿਟ ਹੋਲਡਰ ਨੇ, ਚਾਹੇ ਉਹ ਉਹ ਵਰਕ ਵੀਜ਼ੇ ਤੇ ਆਏ ਹੋਏ ਨੇ, ਚਾਹੇ ਉਹ ਅਸਾਈਲਮ ਤੇ ਨੇ, ਰਿਫਿਊਜੀ ਨੇ, ਜਿਨ੍ਹਾਂ ਦੇ ਕੋਲ ਵਰਕ ਪਰਮਿਟ ਹੈ, ਉਹ ਸੀਡੀਐਲ ਨਹੀਂ ਲੈ ਸਕਦੇ। ਸੋ ਜਦੋਂ ਦੀ ਇਹ ਖਬਰ ਆਈ ਹੈ, ਉਦੋਂ ਦਾ ਅਮਰੀਕਾ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਟਰੱਕਿੰਗ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਇੱਕ ਖਲਾਅ ਜਿਹਾ ਪੈਦਾ ਹੋ ਗਿਆ, ਕਿਉਂਕਿ ਤੁਸੀਂ ਜੇ ਇੱਕ ਵਾਰ ਦੇਖੋ ਤਾਂ ਪੂਰੇ ਅਮਰੀਕਾ ਦੇ ਵਿੱਚ ਜਿਹੜੀ ਟਰੱਕਿੰਗ ਕੰਪਨੀ ਹੈ, ਉਹ ਇਸ ਕਾਨੂੰਨ ਦੇ ਨਾਲ ਇੱਕ ਹਿੱਲ ਜਿਹੀਆਂ ਗਈਆਂ ਆ, ਕਿਉਂਕਿ ਇਸ ਤਰ੍ਹਾਂ ਕਹਿ ਲਓ ਕਿ ਟਰੱਕਿੰਗ ਜਿਹੜੀ ਹੈ ਉਹ ਅਮਰੀਕਾ ਦੀ ਉਹ ਬੈਕਬੋਨ ਹੈ। ਤੇ ਇਸ ਟਾਈਮ ਜਿਹੜੇ ਜਿੰਨੇ ਵੀ ਟਰੱਕਿੰਗ ਕੰਪਨੀਆਂ ਵਾਲੇ ਹੈਗੇ ਆ, ਉਹਨਾਂ ਦੇ ਕੋਲ ਤਕਰੀਬਨ ਪੱਚੀ ਤੋਂ ਤੀਹ ਪਰਸੈਂਟ ਤੋਂ ਜ਼ਿਆਦਾ ਜਿਹੜੇ ਉਹ ਲੋਕ ਨੇ ਜਿਨ੍ਹਾਂ ਦੇ ਕੋਲ only work permit, work authorised ਹੈਗੇ ਆ, ਜਿਨ੍ਹਾਂ ਕੋਲ ਹਜੇ ਕੋਈ ਸਟੇਟਸ ਨਹੀਂ ਹੈਗਾ, ਕੋਈ ਗ੍ਰੀਨ ਕਾਰਡ ਹੋਲਡਰ ਨਹੀਂ ਹੈ ਜਾਂ ਕੋਈ ਸਿਟੀਜ਼ਨ ਨਹੀਂ ਹੈਗੇ, ਪਰ ਉਹ ਟਰੱਕ ਚਲਾ ਸਕਦੇ ਆ ਕਿਉਂਕਿ ਉਹਨਾਂ ਦੇ ਕੋਲ ਸੀਡੀਐਲ ਹੈ। ਸੀਡੀਐਲ ਜਿਹਨੂੰ ਕਹਿ ਦਿੰਦੇ ਨੇ ਕਮਰਸ਼ੀਅਲ ਡਰਾਈਵਰ ਲਾਇਸੈਂਸ।
ਜੀ।
ਸੋ ਕਈ ਵਾਰੀ ਕਈ ਲੋਕ ਜਿਹੜੇ ਆਪਣੇ ਇੰਡੀਆ ਬੈਠੇ ਸੋਚਦੇ ਆ ਸੀਡੀਐਲ ਦਾ ਪਤਾ ਨਹੀਂ ਕੋਈ ਨਵਾਂ ਹੀ ਕੋਈ ਹੈਗਾ ਆ, ਕੋਈ ਵਰਕ ਪਰਮਿਟ ਵਰਗਾ ਕੋਈ ਪਰਮਿਟ ਹੈ ਜਿਹਦੇ ਨਾਲ ਟਰੱਕ ਚਲਾਉਂਦੇ ਆ। ਕਮਰਸ਼ੀਅਲ ਡਰਾਈਵਰ ਲਾਇਸੈਂਸ ਜਿਹੜਾ ਹੈਗਾ ਆ, ਉਹਦੇ ਵਿੱਚ ਬਹੁਤ ਵੱਡੀਆਂ ਹੁਣ ਤਬਦੀਲੀਆਂ ਕਰ ਦਿੱਤੀਆਂ ਗਈਆਂ। ਨੰਬਰ ਇੱਕ ਤੇ ਜਿਹੜਾ ਘੱਟੋ ਘੱਟ ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨ ਵਾਲਾ ਉਹ ਹੀ ਸੀਡੀਐਲ ਲੈ ਸਕੇਗਾ। ਨੰਬਰ ਦੋ ਤੇ ਜਿਹੜੇ ਜਿਨ੍ਹਾਂ ਦੇ ਕੋਲ ਆਲਰੇਡੀ ਸੀਡੀਐਲ ਹੈ, ਉਹਨਾਂ ਦਾ ਕੀ ਬਣੇਗਾ? ਗਈ ਹੈ।
ਉਹਨਾਂ ਦੇ ਅੰਦਰ ਵੀ ਡਰ ਦਾ ਮਾਹੌਲ ਹੈ ਕਿ ਉਹ ਵਰਕ ਪਰਮਿਟ ਤਾਂ ਹੈਗਾ ਉਹਨਾਂ ਕੋਲ, ਵਰਕ ਅਥੋਰਾਈਜੇਸ਼ਨ ਹੈਗਾ, ਸੀਡੀਐਲ ਵੀ ਹੈ, ਪਰ ਉਹ ਵੀ ਡਰੇ ਹੋਏ ਨੇ। ਕੀ ਵਾਕਈ ਡਰਨ ਦੀ ਲੋੜ ਹੈਗੀ ਆ? ਕੀ ਜਿਹੜਾ ਕਾਨੂੰਨ ਹੈ ਉਹਨਾਂ ਦੇ ਉੱਤੇ ਵੀ ਲਾਗੂ ਹੋਣ ਜਾ ਰਿਹਾ?
ਤੁਸੀਂ ਦੇਖ ਰਹੇ ਹੋ Punjabi Virasat U S A, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਅਮਰੀਕਾ ਦੇ ਵਿੱਚ ਜਦੋਂ ਦੀ ਟਰੰਪ ਸਰਕਾਰ ਆਈ ਹੈ, ਉਦੋਂ ਦਾ ਇਮੀਗ੍ਰੇਸ਼ਨ ਜਾਂ ਫਿਰ ਟਰੱਕਿੰਗ ਦੇ ਉੱਤੇ ਕਾਫੀ ਜਿਹੜੀ ਅੱਖ ਗਹਿਰੀ ਰੱਖੀ ਹੋਈ ਹੈ ਟਰੰਪ ਸਰਕਾਰ ਨੇ। ਪਿਛਲੇ ਕਾਫੀ ਦਿਨਾਂ ਤੋਂ ਜੋ ਇਮੀਗ੍ਰੇਸ਼ਨ ਦੇ ਡੈਪੋਟੇਸ਼ਨ ਦੇ ਉੱਤੇ ਜ਼ੋਰ ਦਿੱਤਾ ਗਿਆ ਸੀ, ਹੁਣ ਉਹਨਾਂ ਨੇ ਟਰੱਕਿੰਗ ਦੇ ਉੱਤੇ ਵੀ ਕਾਫੀ ਜਿਹੜਾ ਸ਼ਿਕੰਜਾ ਕੱਸਿਆ ਹੋਇਆ। ਸਾਡੇ ਨਾਲ ਨੇ ਅੱਜ ਦੀ ਅਪਡੇਟ ਲੈ ਕੇ ਹਾਜ਼ਰ ਨੇ ਸਰਦਾਰ ਸੁਖਦੇਵ ਸਿੰਘ ਜੀ ਚੋਗਾਵਾਂ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਿਹੜੀ ਅੱਜ ਦੀ ਅਪਡੇਟ, ਤਾਜ਼ਾ ਅਪਡੇਟ ਕੀ ਹੈ। ਹਾਂਜੀ ਚੋਗਾਵਾਂ ਸਾਹਿਬ, ਪੰਜਾਬੀ ਵਿਰਾਸਤ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀਓ, ਜਿਵੇਂ ਤੁਹਾਨੂੰ ਪਤਾ ਹੈ ਕਿ ਅਮਰੀਕਾ ਵਿੱਚ ਪੰਜਾਬੀ ਭਾਈਚਾਰਾ ਟਰੱਕਿੰਗ ਦੇ ਨਾਲ ਕਾਫੀ ਜੁੜਿਆ ਹੋਇਆ ਤੇ ਜਦੋਂ ਟਰੱਕਿੰਗ ਦੀਆਂ ਕੋਈ ਵੀ ਖਬਰਾਂ ਆਉਂਦੀਆਂ ਨੇ, ਇਹ ਇੰਡੀਆ ਤੱਕ ਉਸ ਦੀ ਆਵਾਜ਼ ਜਾਂਦੀ ਹੈ, ਡਰ ਦਾ ਮਾਹੌਲ ਰਹਿੰਦਾ। ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਦੀ ਕੀ ਅਪਡੇਟ ਹੈ?
ਬਿਲਕੁਲ ਸੁਨਾਮ ਸਾਹਿਬ, ਜੇ ਆਪਾਂ ਗੱਲ ਕਰੀਏ ਇਸ ਟਾਈਮ ਜੋ ਇਮੀਗ੍ਰੇਸ਼ਨ ਦਾ ਮਸਲਾ ਜਿਹੜਾ ਅਮਰੀਕਾ ਦੇ ਵਿੱਚ ਭਖਿਆ ਹੋਇਆ, ਜਿਹਦੇ ਦੌਰਾਨ ਤੁਸੀਂ ਦੇਖਿਆ ਕਿ ਪੂਰੇ ਅਮਰੀਕਾ ਦੇ ਵਿੱਚ ਆਈਸ ਵੱਲੋਂ ਬਹੁਤ ਵੱਡੀਆਂ ਰੇਡਾਂ ਜਿਹੜੀਆਂ ਮਾਰੀਆਂ ਜਾ ਰਹੀਆਂ ਤੇ ਵੱਡੇ ਪੱਧਰ ਤੇ ਜਿਹੜੇ ਆ ਅਨਡਾਕੂਮੈਂਟਡ ਜਿਹੜੇ ਲੋਕ ਹੈਗੇ, ਉਹਨਾਂ ਨੂੰ ਫੜ ਕੇ ਤੇ ਹਿਰਾਸਤ ਵਿੱਚ ਲਿਆ ਜਾ ਰਿਹਾ ਤੇ ਵੱਡੇ ਪੱਧਰ ਤੇ ਡਿਪੋਰਟ ਵੀ ਕੀਤਾ ਜਾ ਰਿਹਾ। ਪਹਿਲਾਂ ਤਾਂ ਇੱਥੋਂ ਤੱਕ ਹੀ ਗੱਲ ਸੀਮਤ ਸੀ ਕਿ ਜਿਹੜੇ ਲੋਕ ਇਲੀਗਲ ਇੱਥੇ ਆਏ ਆ ਜਾਂ ਜਿਨ੍ਹਾਂ ਦਾ ਹਜੇ ਕੋਈ ਲੀਗਲ ਸਟੇਟਸ ਨਹੀਂ ਹੈ ਜਾਂ ਜਿਨ੍ਹਾਂ ਨੇ ਕੋਈ ਕ੍ਰਾਈਮ ਕੀਤਾ ਆ, ਚਾਹੇ ਉਹ ਕੋਈ ਗ੍ਰੀਨ ਕਾਰਡ ਹੋਲਡਰ ਵੀ ਆ, ਉਹਨਾਂ ਦੇ ਉੱਤੇ ਵੀ ਕਾਰਵਾਈਆਂ ਕੀਤੀਆਂ ਜਾ ਰਹੀਆਂ। ਪਰ ਹੁਣ ਜਿਹੜੀ ਗੱਲ ਜਿਹੜੀ ਹੋ ਰਹੀ ਹੈ ਕਿ ਉਹ ਟਰੱਕਿੰਗ ਦੇ ਉੱਤੇ ਬਹੁਤ ਵੱਡਾ ਇੱਕ ਕਾਨੂੰਨ ਆਇਆ। ਜਿਹੜੇ ਸ਼ੌਨ ਡਫੀ ਹੈਗੇ ਆ, ਜਿਹੜੇ ਟਰਾਂਸਪੋਰਟ ਮਿਨਿਸਟਰ ਹੈਗੇ ਆ, ਉਹਨਾਂ ਨੇ ਬੀਤੇ ਦਿਨੀ ਇੱਕ ਨਵਾਂ ਕਾਨੂੰਨ ਲਿਆਂਦਾ ਸੀਗਾ ਕਿ ਜਿਹੜੇ ਲੋਕ ਕਹਿ ਲਓ ਕਿ ਓਨਲੀ ਵਰਕ ਪਰਮਿਟ ਹੋਲਡਰ ਨੇ, ਚਾਹੇ ਉਹ ਉਹ ਵਰਕ ਵੀਜ਼ੇ ਤੇ ਆਏ ਹੋਏ ਨੇ, ਚਾਹੇ ਉਹ ਅਸਾਈਲਮ ਤੇ ਨੇ, ਰਿਫਿਊਜੀ ਨੇ, ਜਿਨ੍ਹਾਂ ਦੇ ਕੋਲ ਵਰਕ ਪਰਮਿਟ ਹੈ, ਉਹ ਸੀਡੀਐਲ ਨਹੀਂ ਲੈ ਸਕਦੇ।
ਜੀ
ਸੋ ਜਦੋਂ ਦੀ ਇਹ ਖਬਰ ਆਈ ਹੈ, ਉਦੋਂ ਦਾ ਅਮਰੀਕਾ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਟਰੱਕਿੰਗ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਇੱਕ ਖਲਾਅ ਜਿਹਾ ਪੈਦਾ ਹੋ ਗਿਆ, ਕਿਉਂਕਿ ਤੁਸੀਂ ਜੇ ਇੱਕ ਵਾਰ ਦੇਖੋ ਤਾਂ ਪੂਰੇ ਅਮਰੀਕਾ ਦੇ ਵਿੱਚ ਜਿਹੜੀ ਟਰੱਕਿੰਗ ਕੰਪਨੀ ਹੈ, ਉਹ ਇਸ ਕਾਨੂੰਨ ਦੇ ਨਾਲ ਇੱਕ ਹਿੱਲ ਜਿਹੀਆਂ ਗਈਆਂ ਆ, ਕਿਉਂਕਿ ਇਸ ਤਰ੍ਹਾਂ ਕਹਿ ਲਓ ਕਿ ਟਰੱਕਿੰਗ ਜਿਹੜੀ ਹੈ ਉਹ ਅਮਰੀਕਾ ਦੀ ਉਹ ਬੈਕਬੋਨ ਹੈ।
ਤੇ ਇਸ ਟਾਈਮ ਜਿਹੜੇ ਜਿੰਨੇ ਵੀ ਟਰੱਕਿੰਗ ਕੰਪਨੀਆਂ ਵਾਲੇ ਹੈਗੇ ਆ, ਉਹਨਾਂ ਦੇ ਕੋਲ ਤਕਰੀਬਨ ਪੱਚੀ ਤੋਂ ਤੀਹ ਪਰਸੈਂਟ ਤੋਂ ਜ਼ਿਆਦਾ ਜਿਹੜੇ ਉਹ ਲੋਕ ਨੇ ਜਿਨ੍ਹਾਂ ਦੇ ਕੋਲ only work permit, work authorized ਹੈਗੇ ਆ, ਜਿਨ੍ਹਾਂ ਕੋਲ ਹਜੇ ਕੋਈ ਸਟੇਟਸ ਨਹੀਂ ਹੈਗਾ, ਕੋਈ ਗ੍ਰੀਨ ਕਾਰਡ ਹੋਲਡਰ ਨਹੀਂ ਹੈ ਜਾਂ ਕੋਈ ਸਿਟੀਜ਼ਨ ਨਹੀਂ ਹੈਗੇ, ਪਰ ਉਹ ਟਰੱਕ ਚਲਾ ਸਕਦੇ ਆ ਕਿਉਂਕਿ ਉਹਨਾਂ ਦੇ ਕੋਲ ਸੀਡੀਐਲ ਹੈ। ਸੋ ਪਹਿਲਾਂ ਅਮਰੀਕਾ ਦੇ ਵਿੱਚ ਕੋਈ ਇਹੋ ਜਿਹਾ ਕਾਨੂੰਨ ਨਹੀਂ ਸੀ ਜਿਹਦੇ ਕਰਕੇ ਜਿਹੜੇ ਵਰਕ ਪਰਮਿਟ ਵਾਲੇ ਆ ਉਹ ਸੀਡੀਐਲ ਨਹੀਂ ਲੈ ਸਕਦੇ। ਸੀਡੀਐਲ ਜਿਹਨੂੰ ਕਹਿ ਦਿੰਦੇ ਨੇ ਕਮਰਸ਼ੀਅਲ ਡਰਾਈਵਰ ਲਾਇਸੈਂਸ।
ਜੀ
ਸੋ ਕਈ ਵਾਰੀ ਕਈ ਲੋਕ ਜਿਹੜੇ ਆਪਣੇ ਇੰਡੀਆ ਬੈਠੇ ਸੋਚਦੇ ਆ ਸੀਡੀਐਲ ਦਾ ਪਤਾ ਨਹੀਂ ਕੋਈ ਨਵਾਂ ਹੀ ਕੋਈ ਹੈਗਾ ਆ, ਕੋਈ ਵਰਕ ਪਰਮਿਟ ਵਰਗਾ ਕੋਈ ਪਰਮਿਟ ਹੈ ਜਿਹਦੇ ਨਾਲ ਟਰੱਕ ਚਲਾਉਂਦੇ ਆ। ਅਸਲ ਵਿੱਚ ਡੀਐਲ ਕਹਿ ਦਿੰਦੇ ਨੇ ਡਰਾਈਵਰ ਲਾਇਸੈਂਸ, ਸੀਡੀਐਲ ਕਹਿ ਦਿੰਦੇ ਨੇ ਕਮਰਸ਼ੀਅਲ ਲਾਇਸੈਂਸ ਨੂੰ।
ਜੀ
ਸੋ ਕਮਰਸ਼ੀਅਲ ਡਰਾਈਵਰ ਲਾਇਸੈਂਸ ਜਿਹੜਾ ਹੈਗਾ ਆ, ਉਹਦੇ ਵਿੱਚ ਬਹੁਤ ਵੱਡੀਆਂ ਹੁਣ ਤਬਦੀਲੀਆਂ ਕਰ ਦਿੱਤੀਆਂ ਗਈਆਂ। ਨੰਬਰ ਇੱਕ ਤੇ ਜਿਹੜਾ ਘੱਟੋ ਘੱਟ ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨ ਵਾਲਾ ਉਹ ਹੀ ਸੀਡੀਐਲ ਲੈ ਸਕੇਗਾ। ਨੰਬਰ ਦੋ ਤੇ ਜਿਹੜੇ ਜਿਨ੍ਹਾਂ ਦੇ ਕੋਲ ਆਲਰੇਡੀ ਸੀਡੀਐਲ ਹੈ ਉਹਨਾਂ ਦਾ ਕੀ ਬਣੇਗਾ, ਉਹਦੇ ਵਾਸਤੇ ਵੀ ਇਹ ਗੱਲ ਕਹਿ ਦਿੱਤੀ ਗਈ ਹੈ।
ਬਿਲਕੁਲ, ਸਵਾਲ ਇਹ ਹੈ, ਉਹਨਾਂ ਦੇ ਅੰਦਰ ਵੀ ਡਰ ਦਾ ਮਾਹੌਲ ਹੈ ਕਿ ਉਹ ਵਰਕ ਪਰਮਿਟ ਤਾਂ ਹੈਗਾ ਉਹਨਾਂ ਕੋਲ, ਵਰਕ ਅਥੋਰਾਈਜੇਸ਼ਨ ਹੈਗਾ, ਸੀਡੀਐਲ ਵੀ ਹੈ, ਪਰ ਉਹ ਵੀ ਡਰੇ ਹੋਏ ਨੇ। ਕੀ ਵਾਕਈ ਡਰਨ ਦੀ ਲੋੜ ਹੈਗੀ ਆ? ਕੀ ਜਿਹੜਾ ਕਾਨੂੰਨ ਹੈ ਉਹਨਾਂ ਦੇ ਉੱਤੇ ਵੀ ਲਾਗੂ ਹੋਣ ਜਾ ਰਿਹਾ?
ਬਿਲਕੁਲ ਜੀ, ਪਹਿਲਾਂ ਤਾਂ ਜਦੋਂ ਖਬਰ ਆਈ ਸੀ ਉਹ ਤਾਂ ਇਹ ਸੀ ਵੀ ਜਦੋਂ ਜਿਹੜੇ ਹੁਣ ਨਵੇਂ ਸੀਡੀਐਲ ਲੈਣਗੇ ਉਹਨਾਂ ਨੂੰ ਇਸ਼ੂ ਨਹੀਂ ਕੀਤਾ ਜਾਵੇਗਾ, ਪਰ ਜਦੋਂ ਇਹ ਪੂਰੀ ਖਬਰ ਜਿਹੜੀ ਸਾਹਮਣੇ ਆਉਂਦੀ ਹੈ ਕਿ ਨਹੀਂ, ਉਹਨਾਂ ਨੇ ਇਹ ਵੀ ਕਿਹਾ ਆ ਕਿ ਜਿਨ੍ਹਾਂ ਦੇ ਕੋਲ ਆਲਰੇਡੀ ਸੀਡੀਐਲ ਹੈ ਉਹਨਾਂ ਦੇ ਸੀਡੀਐਲ ਵੀ ਜਿਹੜੇ ਹੈਗੇ ਆ ਰੀਨਿਊ ਨਹੀਂ ਕੀਤੇ ਜਾਣਗੇ। ਔਰ ਜਦੋਂ ਤੱਕ ਇਹ ਸੁਣਿਆ ਸੀ ਕਿ ਰੀਨਿਊ ਨਹੀਂ ਕੀਤੇ ਜਾਣਗੇ, ਗੱਲ ਇੱਥੇ ਹੀ ਬਸ ਨਹੀਂ ਹੋਈ। ਫਿਰ ਅੱਗੇ ਕੀ ਹੋਇਆ ਕਿ ਜਿਨ੍ਹਾਂ ਲੋਕਾਂ ਦੇ ਕੋਲ, ਜਿਨ੍ਹਾਂ ਦੇ ਕਹਿ ਲਓ ਕਿ ਜਿਹੜੇ ਮੈਡੀਕਲ ਐਕਸਪਾਇਰ ਹੁੰਦੇ ਆ, ਸੋ ਹਰ ਦੋ ਸਾਲ ਬਾਅਦ ਜਿਹੜਾ ਮੈਡੀਕਲ ਤੁਹਾਨੂੰ ਜਮ੍ਹਾਂ ਕਰਾਉਣਾ ਪੈਂਦਾ। ਸੋ ਬੜੇ ਲੋਕ ਇਹੋ ਜਿਹੇ ਆ ਜਿਨ੍ਹਾਂ ਦੇ ਇਸ ਮਹੀਨੇ ਦੇ ਵਿੱਚ ਮੈਡੀਕਲ ਜਿਹੜੇ ਐਕਸਪਾਇਰ ਹੋ ਰਹੇ ਸੀ। ਹੁਣ ਜਦੋਂ ਉਹ ਡੀਐਮਵੀ ਦੇ ਵਿੱਚ ਆਪਣਾ ਮੈਡੀਕਲ ਜਮ੍ਹਾਂ ਕਰਾਉਣ ਗਏ ਤਾਂ ਉਹਨਾਂ ਨੂੰ ਕਿਹਾ ਕਿ ਆਪਣਾ ਲਾਇਸੈਂਸ ਦਿਖਾਓ। ਜਦੋਂ ਲਾਇਸੈਂਸ ਦਿਖਾਇਆ ਤੇ ਉਹਨਾਂ ਨੇ ਲਾਇਸੈਂਸ ਰੱਖ ਲਿਆ। ਲਾਇਸੈਂਸ ਰੱਖ ਕੇ ਉਹਨਾਂ ਨੇ ਇਹ ਕਿਹਾ ਕਿ ਨਵੇਂ ਕਾਨੂੰਨ ਮੁਤਾਬਕ ਅਸੀਂ ਤੁਹਾਡਾ ਜਿਹੜਾ ਮੈਡੀਕਲ ਹੈ ਉਹ ਐਕਸੈਪਟ ਨਹੀਂ ਕਰ ਸਕਦੇ ਤੇ ਤੁਹਾਨੂੰ ਜਿਹੜਾ ਕਮਰਸ਼ੀਅਲ ਲਾਇਸੈਂਸ ਲੈ ਕੇ ਤੁਹਾਨੂੰ ਕਾਰ ਦਾ ਲਾਇਸੈਂਸ ਦੇ ਦਿਆਂਗੇ। ਸੋ ਇਸ ਕਰਕੇ ਤੁਸੀਂ ਇਹ ਦੇਖੋ ਕਿ ਕਾਨੂੰਨ ਨੇ ਕਿੰਨੀ ਵੱਡੀ ਚੇਂਜਸ ਲਈ ਹੈ ਕਿ ਪਹਿਲਾਂ ਤਾਂ ਇਹ ਸੀ ਵੀ ਨਵੇਂ ਬੰਦੇ ਜਿਹੜੇ ਆ ਉਹਨਾਂ ਨੂੰ ਟਰੱਕ ਦਾ ਲਾਇਸੈਂਸ ਨਹੀਂ ਮਿਲਣਾ, ਫਿਰ ਜਿਨ੍ਹਾਂ ਦੇ ਕੋਲ ਲਾਇਸੈਂਸ ਹੈ ਉਹਨਾਂ ਦਾ ਰੀਨਿਊ ਨਹੀਂ ਹੋਣਾ। ਹੁਣ ਜਿਨ੍ਹਾਂ ਦੇ ਕੋਲ ਹਜੇ ਲਾਇਸੈਂਸ ਵੀ ਵੈਲਿਡ ਹੈ, ਵਰਕ ਪਰਮਿਟ ਵਰਕ ਪਰਮਿਟ ਵੀ ਵੈਲਿਡ ਹੈ, ਹੁਣ ਉਹਨਾਂ ਦੇ ਉੱਤੇ ਵੀ ਗਾਜ ਡਿੱਗੀ ਹੈ ਕਿ ਉਹਨਾਂ ਦਾ ਜਿਹੜਾ ਮੈਡੀਕਲ ਹੈ ਉਹ ਐਕਸੈਪਟ ਨਹੀਂ ਕੀਤਾ ਜਾ ਰਿਹਾ। ਪਰ ਗੱਲ ਜੇ ਕਰੀਏ ਕੈਲੀਫੋਰਨੀਆ ਦੀ, ਕੈਲੀਫੋਰਨੀਆ ਨੇ ਹਜੇ ਤੱਕ ਕੋਈ ਵੀ ਇਹੋ ਜਿਹਾ ਜਿਹੜਾ ਕਹਿ ਲਓ ਕਿ ਬਿਆਨ ਨਹੀਂ ਦਿੱਤਾ ਕਿ ਇਹਨਾਂ ਨੇ ਇੱਥੇ ਜਿਹੜਾ ਹੈਗਾ ਸੀਡੀਐਲ ਚਲਾਉਣ ਦੇਣਾ ਕਿ ਨਹੀਂ ਚਲਾਉਣ ਦੇਣਾ। ਪਰ ਦੂਜੇ ਪਾਸੇ ਜਿਹੜੇ ਟਰੰਪ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹ ਇਹ ਜਿਹੜਾ ਕਾਨੂੰਨ ਹੈ ਉਹ ਆਪਣੇ ਪੂਰੇ ਜ਼ਬਰਦਸਤ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਮਨਵਾ ਰਹੇ ਆ। ਉਹਨਾਂ ਨੇ ਨੰਬਰ ਇੱਕ ਤਾਂ ਡੀਐਮਵੀ ਨੂੰ ਹਦਾਇਤ ਕਰਤੀ ਓਵਰਨਾਈਟ ਕਿ ਤੁਸੀਂ ਕੱਲ੍ਹ ਤੋਂ ਲੈ ਕੇ ਜਿੱਦਣ ਇਹ ਕਾਨੂੰਨ ਸ਼ੁਰੂ ਹੋਇਆ ਕਿ ਤੁਸੀਂ ਇਹ ਸਾਰਿਆਂ ਦੇ ਉੱਤੇ ਕਾਨੂੰਨ ਲਾਗੂ ਕਰ ਦੇਣਾ।
ਜੀ
ਨੰਬਰ ਦੋ ਤੇ ਇੰਸ਼ੋਰੈਂਸ ਕੰਪਨੀਆਂ ਨੂੰ ਤਾੜਨਾ ਕਰ ਦਿੱਤੀ ਕਿ ਜਿੰਨੀ ਵੀ ਤੁਸੀਂ ਕਮਰਸ਼ੀਅਲ ਕੰਪਨੀਆਂ ਜਿਹੜੀਆਂ ਟਰੱਕਿੰਗ ਕੰਪਨੀਆਂ ਆ, ਜਦੋਂ ਉਹ ਉਹਨਾਂ ਦੇ ਜਿਹੜੇ ਡਰਾਈਵਰ ਹੈ ਜਿਨ੍ਹਾਂ ਦੀ ਤੁਸੀਂ ਇੰਸ਼ੋਰੈਂਸ ਕਰਦੇ ਹੈਗੇ ਆ, ਤੁਹਾਨੂੰ ਪਤਾ ਕਿ ਜਦੋਂ ਕਿਸੇ ਵੀ ਕੰਪਨੀ ਵਿੱਚ ਕੋਈ ਡਰਾਈਵਰ ਹਾਇਰ ਹੁੰਦਾ ਤਾਂ ਉਹਨੂੰ ਜਦੋਂ ਉਹਦੇ ਵਿੱਚ ਲਾਇਸੈਂਸ ਉਹਦਾ ਐਡ ਕੀਤਾ ਜਾਂਦਾ ਤੇ ਅੱਗੇ ਉਹਦੇ ਕੋਲੋਂ ਨਾ ਤਾਂ ਗ੍ਰੀਨ ਕਾਰਡ ਪੁੱਛਦੇ ਸੀ ਨਾ ਸਿਟੀਜ਼ਨਸ਼ਿਪ ਦਾ ਪੁੱਛਦੇ ਸੀ। ਹੁਣ ਕੰਪਨੀਆਂ, ਇੰਸ਼ੋਰੈਂਸ ਕੰਪਨੀਆਂ ਜਿਹੜੀਆਂ, ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ ਹੈ ਕਿ ਤੁਸੀਂ ਜਿਹੜੇ ਆ ਜਿਨ੍ਹਾਂ ਜਿਨ੍ਹਾਂ ਟਰੱਕਿੰਗ ਕੰਪਨੀਆਂ ਨੂੰ ਤੁਸੀਂ ਇੰਸ਼ੋਰੈਂਸ ਪ੍ਰੋਵਾਈਡ ਕਰਦੇ ਆ, ਤੁਸੀਂ ਉਹਨਾਂ ਨੂੰ ਉਹਨਾਂ ਦੇ ਡਰਾਈਵਰ ਦੇ ਡੋਮਿਸਾਈਲ ਡਾਕੂਮੈਂਟ ਮੰਗੋ। ਸੋ ਹੁਣ ਦੇਖੋ ਨਾ ਇਹ ਸਾਰੀ ਗੱਲ ਕਿੱਧਰ ਨੂੰ ਚਲੇ ਗਈ।
ਜੀ
ਸੋ ਉਹਨਾਂ ਨੇ ਕੀ ਕੀਤਾ ਕਿ ਜਦੋਂ ਇੰਸ਼ੋਰੈਂਸ ਕੰਪਨੀਆਂ ਨੇ ਇਹ ਉਹਨਾਂ ਦੇ ਡਰਾਈਵਰ ਦੇ ਡਾਕੂਮੈਂਟ ਮੰਗੇ, ਉਹ ਹੈ ਨਹੀਂ, ਤੇ ਉਹਨਾਂ ਨੇ ਉਹਨਾਂ ਨੂੰ ਉਸ ਇੰਸ਼ੋਰੈਂਸ ਵਿੱਚੋਂ ਕੱਢਣਾ ਸ਼ੁਰੂ ਕਰ ਦਿੱਤਾ। ਤੇ ਹੁਣ ਅਲਟੀਮੇਟਲੀ ਕੀ ਹੈ ਕਿ ਜਿਹਦੇ ਕੋਲ ਸੀਡੀਐਲ ਹੈ, ਚਾਹੇ ਉਹਦੇ ਕੋਲ ਵਰਕ ਪਰਮਿਟ ਵੀ ਹੈ, ਉਹ ਟਰੱਕ ਨਹੀਂ ਚਲਾ ਸਕਦਾ।
ਜੀ ਉਹਨਾਂ ਦੀ ਅੱਛਾ, ਇੱਕ ਹੀ ਦੱਸੋ ਵੀ ਆਮ ਕਰਕੇ ਜਦੋਂ ਵੀ ਗੱਲ ਆਉਂਦੀ ਹੈ ਕਾਨੂੰਨ ਦੀ, ਉਹ ਕਹਿੰਦੇ ਹੁੰਦੇ ਕੈਲੀਫੋਰਨੀਆ ਦੇ ਜਿਹੜੇ ਗਵਰਨਰ ਸਾਹਿਬ ਨੇ ਉਹ ਆਮ ਕਰਕੇ ਜਿਹੜੇ ਫੈਡਰਲ ਕਾਨੂੰਨ ਉਹ ਜ਼ਿਆਦਾ ਮੰਨਦੇ ਨਹੀਂ ਹੈ, ਉਹਨਾਂ ਦੇ ਉੱਤੇ ਉਹ ਹਮੇਸ਼ਾ ਆਪਣੇ ਕੈਲੀਫੋਰਨੀਆ ਵਾਸੀਆਂ ਦੀ ਗੱਲ ਸੁਣਦੇ ਆ, ਉਹਨਾਂ ਦੇ ਹੱਕਾਂ ਦੀ ਗੱਲ ਕਰਦੇ ਆ। ਪਰ ਹੁਣ ਇਸ ਵਿਸ਼ੇ ਦੇ ਉੱਤੇ ਉਹਨਾਂ ਦਾ ਕੋਈ ਬਿਆਨ ਦਰਜ ਹੋਇਆ ਵੀ ਹਾਂ ਉਹ ਇਸ ਕਾਨੂੰਨ ਦੇ ਪੂਰੀ ਤਰ੍ਹਾਂ ਲਾਗੂ ਕਰ ਰਹੇ ਹੈ ਜਾਂ ਨਹੀਂ ਕਰ ਰਹੇ?
ਦੇਖੋ ਜੀ, ਜੇ ਗੱਲ ਕਰੀਏ ਕਾਨੂੰਨ ਦੀ, ਜਿਹੜਾ ਮੋਟਰ ਵਹੀਕਲ ਡਿਪਾਰਟਮੈਂਟ ਹੈ ਉਹ ਸਟੇਟ ਰਨ ਜ਼ਰੂਰ ਕਰਦੀ ਹੈ, ਪਰ ਜਿਹੜਾ ਉਹਦੀ ਫੰਡਿੰਗ ਹੁੰਦੀ ਹੈ ਉਹ ਫੈਡਰਲ ਦਿੰਦੀ ਹੈ। ਸੋ ਫੈਡਰਲ ਗਵਰਨਮੈਂਟ ਨੇ ਪਹਿਲਾਂ ਹੀ ਇਹ ਤਾੜਨਾ ਕਰ ਦਿੱਤੀ ਸੀ ਕਿ ਜੇ ਤੁਸੀਂ ਇਸ ਕਾਨੂੰਨ ਨੂੰ ਨਾ ਮੰਨਿਆ ਤੇ ਤੁਹਾਡਾ ਜਿਹੜਾ ਫੰਡ ਹੈ ਉਹ ਅਸੀਂ ਰੋਕ ਦਿਆਂਗੇ।
ਜੀ
ਹੁਣ ਜੇ ਫੰਡ ਨਹੀਂ ਆਊਗਾ ਤੇ ਉਹ ਆਪਣੇ EMPLOYEE ਨੂੰ ਪੈਸਾ ਕਿੱਥੋਂ ਦੇਣਗੇ, ਉਹਨਾਂ ਦੀਆਂ ਤਨਖਾਹਾਂ ਕਿੱਥੋਂ ਦੇਣਗੇ, ਆਪਣੇ ਰੋਜ਼ਮੱਰਾ ਜਿਹੜੇ ਉਹਨਾਂ ਦੇ ਬਿੱਲ ਹੈਗੇ ਆ ਉਹ ਕਿੱਦਾਂ ਪੇ ਕਰਨਗੇ। ਸੋ ਇਹ ਕਹਿ ਲਓ ਕਿ ਇਸ ਟਾਈਮ ਜਿਹੜਾ ਟਰੰਪ ਪ੍ਰਸ਼ਾਸਨ ਹੈ ਉਹ ਧੌਣ ਤੇ ਗੋਡਾ ਰੱਖ ਕੇ ਜਿਹੜੇ ਆ ਉਹ ਆਪਣੇ ਕਾਨੂੰਨ ਮਨਵਾ ਰਿਹਾ, ਆਪਣੀਆਂ ਜਿਹੜੀਆਂ ਉਹਨਾਂ ਦੀਆਂ ਗੱਲਾਂ ਹੈਗੀਆਂ ਉਹ ਸਾਰੀਆਂ ਮਨਵਾ ਰਹੇ, ਚਾਹੇ ਸਟੇਟ ਮੰਨੇ ਜਾਂ ਨਾ ਮੰਨੇ। ਤੁਸੀਂ ਦੇਖੋ ਕਿ ਜੇ ਆਪਾਂ ਸ਼ਿਕਾਗੋ ਦੀ ਗੱਲ ਕਰੀਏ, ਉੱਥੇ ਵੀ ਡੈਮੋਕ੍ਰੇਟ ਦੀ ਗਵਰਨਮੈਂਟ ਹੈ ਤੇ ਉਹਨਾਂ ਨੇ ਆਈਸ ਵਾਲਿਆਂ ਨੂੰ ਉੱਥੇ ਵੜਨ ਨਹੀਂ ਦਿੰਦੇ ਸੀ। ਉਹਨਾਂ ਨੇ ਕੀ ਕੀਤਾ, ਉੱਥੇ ਉਹਨਾਂ ਨੇ ਨੈਸ਼ਨਲ ਗਾਰਡ ਲਾਤੇ। ਨੈਸ਼ਨਲ ਗਾਰਡ ਲਾਉਣ ਦਾ ਮਤਲਬ ਇਹ ਹੁੰਦਾ ਕਿ ਜਦੋਂ ਇਹ ਫੈਡਰਲ ਨੇ ਇਹ ਗੱਲ ਕਹੀ ਕਿ ਸਾਡੇ ਜਿਹੜੇ ਆਈਸ ਏਜੰਟ ਹੈ, ਫੈਡਰਲ ਏਜੰਟ ਹੈ, ਜਦੋਂ ਉਹ ਜਾਂਦੇ ਆ ਤੇ ਮੁਜ਼ਾਹਰਾਕਾਰੀ ਜਿਹੜੇ ਉਹਨਾਂ ਤੇ ਪੱਥਰ ਮਾਰਦੇ ਆ ਜਾਂ ਉਹਨਾਂ ਨਾਲ ਝਗੜੇ ਕਰਦੇ ਆ, ਝੜਪਾਂ ਕਰਦੇ ਆ, ਉਹਨਾਂ ਦੇ ਸੱਟਾਂ ਲਾਉਂਦੇ ਆ, ਇਸ ਕਰਕੇ ਸਾਨੂੰ ਨੈਸ਼ਨਲ ਗਾਰਡ ਚਾਹੀਦੇ ਆ। ਉਹਨਾਂ ਨੇ ਉੱਥੇ ਨੈਸ਼ਨਲ ਗਾਰਡ, ਮਤਲਬ ਕਿ ਉੱਥੇ ਆਰਮੀ ਲਾ ਦਿੱਤੀ ਤੇ ਹੁਣ ਉਹ ਆਰਮੀ ਜਿਹੜੀ ਉਹਨਾਂ ਨੂੰ ਪ੍ਰੋਟੈਕਟ ਕਰਦੀ ਹੈ। ਇਸੇ ਤਰ੍ਹਾਂ ਹੀ ਕੈਲੀਫੋਰਨੀਆ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ, ਐਲ ਏ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਉਹ ਨੈਸ਼ਨਲ ਗਾਰਡ ਨੂੰ ਯੂਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪਰ ਅਲਟੀਮੇਟਲੀ ਇਹ ਹੋ ਕੀ ਰਿਹਾ ਆ ਕਿ ਹੁਣ ਇਹ ਲੜਾਈ ਜਿਹੜੀ ਹੈ, ਇਹ ਨਾ ਤਾਂ ਇਮੀਗ੍ਰੈਂਟਸ ਦੀ ਰਹਿ ਗਈ ਹੈ, ਨਾ ਹੀ ਇਹ ਅਨਡਾਕੂਮੈਂਟਡ ਦੀ ਰਹਿ ਗਈ ਹੈ। ਅਸਲ ਵਿੱਚ ਇਹ ਲੜਾਈ ਜਿਹੜੀ ਹੈ ਸਿਆਸੀ ਲੜਾਈ ਹੈ। ਇਹਦੇ ਵਿੱਚ ਲੋਕ ਪਿਸ ਰਹੇ ਆ, ਇੱਥੇ ਆਮ ਜਨਤਾ ਜਿਹੜੀ ਉਹ ਪਿਸ ਰਹੀ ਹੈ, ਕੰਪਨੀਆਂ ਦੇ ਮਾਲਕ ਪਿਸ ਰਹੇ ਨੇ, ਫਾਰਮਰਸ ਜਿਹੜੇ ਹੈਗੇ ਉਹ ਪਿਸ ਰਹੇ ਆ, ਜਿਨ੍ਹਾਂ ਨੂੰ ਲੇਬਰ ਚਾਹੀਦੀ ਹੈ ਲੇਬਰ ਨਹੀਂ ਮਿਲ ਰਹੀ, ਜਿਹੜੇ ਵੱਡੇ ਵੱਡੇ ਕੰਪਨੀਆਂ ਜਿਹੜੀਆਂ ਘਰ ਬਣਾਉਂਦੀਆਂ, ਬਿਲਡਿੰਗਾਂ ਬਣਾਉਂਦੀਆਂ, ਉਹ ਉਹ ਜਿਹੜੇ ਹੈਗੇ ਉਹਨਾਂ ਦੇ ਕੰਮ ਖੜਨ ਲੱਗ ਗਏ ਆ, ਕਿਉਂਕਿ ਲੇਬਰ ਜਿਹੜੀ ਹੈ ਉਹ ਆਮ ਜਿਹੜੀ ਅੱਗੇ ਮਿਲਦੀ ਸੀ ਉਹ ਹੁਣ ਮਿਲਦੀ ਨਹੀਂ, ਸ਼ਾਰਟੇਜ ਹੋਣੀ ਸ਼ੁਰੂ ਹੋ ਗਈ ਹੈ।
ਉਹ ਸ਼ਾਰਟੇਜ ਹੋ ਗਈ ਹੈ
ਗੱਲ ਇਹ ਹੁੰਦੀ ਹੈ ਚਾਹੇ ਕਿਸੇ ਦੇ ਕੋਲ ਵਰਕ ਪਰਮਿਟ ਹੈਗਾ ਵੀ ਹੈ, ਉਹ ਡਰਦਾ ਕੰਮ ਤੇ ਨਹੀਂ ਜਾਂਦਾ। ਉਹਨੂੰ ਪਤਾ ਜੇ ਮੈਂ ਕੰਮ ਸਾਈਟ ਤੇ ਗਿਆ, ਉੱਥੇ ਆਈਸ ਵਾਲਿਆਂ ਨੇ ਜੇ ਫੜ ਲਿਆ, ਉੱਥੇ ਸੁਣਦਾ ਕੌਣ ਹੈ, ਉੱਥੇ ਉਹ ਪੁੱਛਦਾ ਕੌਣ ਹੈ ਕਿ ਇਹ ਇਹਦਾ ਬੈਕਗ੍ਰਾਉਂਡ ਕੀ ਹੈ ਨਹੀਂ। ਇੱਕ ਵਾਰੀ ਜਦੋਂ ਫੜ ਕੇ ਲੈ ਜਾਂਦੇ ਫਿਰ ਤੁਹਾਨੂੰ ਪਤਾ ਵਾਪਸ ਲਿਆਉਣਾ ਕਿੰਨਾ ਔਖਾ ਆਈਸ ਦੇ ਜਬੜਿਆਂ ਚੋਂ। ਸੋ ਅੱਜ ਕੱਲ੍ਹ ਜਿਹੜਾ
ਜੀ। ਸੋ ਕਾਮਾ ਸਾਹਿਬ, ਇੱਕ ਸਵਾਲ ਇੱਕ ਆਮ ਇਹ ਆ ਰਿਹਾ ਵੀ ਇਹ ਰਾਹ ਜਾ ਕਿੱਧਰ ਨੂੰ ਰਿਹਾ?
ਅਸਲ ਵਿੱਚ ਜੀ ਇਹ ਰਾਹ ਜਾ ਰਿਹਾ ਹੈਗਾ ਆ ਕਿ ਜਿਹੜੇ ਰਿਪਬਲਿਕਨ ਹੈਗੇ ਆ, ਖਾਸ ਕਰਕੇ ਟਰੰਪ ਪ੍ਰਸ਼ਾਸਨ, ਮੈਂ ਸਾਰੇ ਰਿਪਬਲਿਕਨ ਦੀ ਗੱਲ ਨਹੀਂ ਕਰਦਾ, ਵਿੱਚੋਂ ਵਿੱਚ ਜਿਹੜੇ ਰਿਪਬਲਿਕਨ ਜਿਹੜੇ ਹੈਗੇ ਆ ਉਹ ਵੀ ਦੁਖੀ ਹੈਗੇ ਇਸ ਗੱਲ ਤੋਂ ਕਿ ਜੇ ਇਹ ਸਾਰਾ ਕੁਝ ਤਾਣਾ ਬਾਣਾ ਇਦਾਂ ਦਾ ਹੋ ਗਿਆ ਤੇ ਹੁਣ ਮਿਡ ਟਰਮ ਆ ਰਹੀਆਂ, ਮਿਡ ਟਰਮ ਤੋਂ ਬਾਅਦ ਫਿਰ ਜਿਹੜੇ ਉਹ ਇਲੈਕਸ਼ਨ ਹੋਣ ਵਾਲੀਆਂ ਇੱਕ ਸਾਲ ਬਾਅਦ, ਤੇ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਉਹਨਾਂ ਨੂੰ ਲੱਗਦਾ ਵੀ ਜੇ ਅਸੀਂ ਇਦਾਂ ਲੋਕਾਂ ਨੂੰ ਤੰਗ ਕਰਾਂਗੇ, ਜਿਹੜੀਆਂ ਸਾਨੂੰ ਵੋਟਾਂ ਪੈਂਦੀਆਂ ਉਹ ਵੀ ਨਹੀਂ ਪੈਣੀਆਂ, ਕਿਉਂਕਿ ਟਰੰਪ ਪ੍ਰਸ਼ਾਸਨ ਨੂੰ, ਯਾਨੀ ਕਿ ਟਰੰਪ ਡੋਨਲਡ ਟਰੰਪ ਨੂੰ ਲੋਕਾਂ ਨੇ ਤਾਂ ਚੁਣਿਆ ਸੀ ਨੰਬਰ ਇੱਕ ਕਿ ਬਿਜ਼ਨਸ ਜਿਹੜੇ ਬਹੁਤ ਲਾਸ ਹੋ ਰਹੇ ਸੀ, ਕੰਪਨੀਆਂ ਜਿਹੜੀਆਂ ਜਾਂ ਤਾਂ ਬਾਹਰ ਜਾ ਰਹੀਆਂ ਸੀ ਜਾਂ ਸਟੇਟਾਂ ਮੂਵ ਕਰ ਰਹੀਆਂ ਸੀ, ਕਿਉਂਕਿ ਬਹੁਤ ਜ਼ਿਆਦਾ ਇਸ ਟਾਈਮ ਆਲਮੋਸਟ ਰਿਸੈਸ਼ਨ ਦੀ ਸਥਿਤੀ ਬਣੀ ਹੋਈ ਸੀਗੀ। ਸੋ ਲੋਕਾਂ ਨੇ ਸੋਚਿਆ ਕਿ ਸ਼ਾਇਦ ਇਹਨਾਂ ਨੂੰ ਚੁਣਨ ਦੇ ਨਾਲ, ਜਦੋਂ ਉਹਨਾਂ ਨੇ ਪਿਛਲੀ ਟਰਮ 'ਚ ਵਧੀਆ ਕੁਝ ਕੰਮ ਕੀਤੇ ਸੀਗੇ, ਇਸ ਵਾਰ ਵੀ ਵਧੀਆ ਕਰਨਗੇ। ਪਰ ਇਸ ਵਾਰ ਪਤਾ ਨਹੀਂ ਅਚਾਨਕ ਜਿਹੜਾ ਇਹਨਾਂ ਦਾ ਮੋੜ ਜਿਹੜਾ ਆ ਉਹ ਇਮੀਗ੍ਰੈਂਟਸ ਦੇ ਉੱਪਰ ਆ ਗਿਆ, ਜਦੋਂ ਕਿਉਂਕਿ ਬਾਰ-ਬਾਰ ਟਰੰਪ ਸਾਹਿਬ ਆਪਣੇ ਭਾਸ਼ਣਾਂ ਵਿੱਚ ਕਹਿੰਦੇ ਸੀ ਕਿ ਜਿਹੜੇ ਡੈਮੋਕ੍ਰੇਟ ਹੈ ਇਹ ਇਲੀਗਲ ਇਮੀਗ੍ਰੈਂਟਸ ਦੀਆਂ ਵੋਟਾਂ ਬਣਾ ਕੇ, ਇਲੀਗਲ ਵੋਟਾਂ ਬਣਾ ਕੇ ਤੇ ਜਿੱਤ ਜਾਂਦੇ ਆ, ਇਸ ਕਰਕੇ ਅਸੀਂ ਹਾਰ ਜਾਂਦੇ ਆ। ਤੇ ਜਿਹੜੀਆਂ ਡੈਮੋਕ੍ਰੇਟ ਸਟੇਟਾਂ ਆ ਇਸ ਟਾਈਮ ਉਹਨਾਂ ਦੇ ਉੱਪਰ ਜ਼ਿਆਦਾ ਸਕੰਜਾ ਕੱਸਿਆ ਜਾ ਰਿਹਾ। ਤੁਸੀਂ ਦੇਖੋਗੇ ਜਿੰਨੀਆਂ ਵੀ ਡੈਮੋਕ੍ਰੇਟ ਸਟੇਟਾਂ ਹੈਗੀਆਂ ਉੱਥੇ ਜਿਹੜੇ ਹੈ ਵੱਡੇ ਪੱਧਰ ਤੇ ਤੁਸੀਂ ਟਰੰਪ ਸਾਹਿਬ ਦੇ ਜਿੰਨੇ ਵੀ ਭਾਸ਼ਣ ਦੇਖੋਗੇ ਜਾਂ ਉਹਨਾਂ ਦੀਆਂ ਜਿਹੜੀਆਂ ਪ੍ਰੈਸ ਵਾਰਤਾਵਾਂ ਹੁੰਦੀਆਂ, ਉਹਦੇ ਵਿੱਚ ਵੀ ਉਹ ਉਹਨਾਂ ਸਟੇਟਾਂ ਦਾ ਨਾਮ ਜ਼ਿਆਦਾ ਲੈਂਦੇ ਆ ਜਿਹੜੀਆਂ ਸਟੇਟਾਂ ਜਿਹੜੀਆਂ ਡੈਮੋਕ੍ਰੇਟਸ ਦੇ ਅੰਡਰ ਹੈਗੀਆਂ। ਉਹ ਕਹਿੰਦੇ ਆ ਕਿ ਇੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ, ਇੱਥੇ ਇਲੀਗਲ ਡਰੱਗ ਵਿਕਦੀ ਹੈ, ਇੱਥੇ ਕ੍ਰਿਮੀਨਲ ਲੋਕ ਜਿਹੜੇ ਰਹਿੰਦੇ ਆ ਇਹਨਾਂ ਸਟੇਟਾਂ ਦੇ ਵਿੱਚ, ਕੋਈ ਕੰਪਨੀ ਕੰਮ ਕਰਨ ਨੂੰ ਰਾਜੀ ਨਹੀਂ, ਇੱਥੇ ਬੁਰੇ ਹਾਲਾਤ ਨੇ, ਲਾਅ ਐਂਡ ਆਰਡਰ ਹੈ ਨਹੀਂ। ਸੋ ਉਹ ਕਦੇ ਵੀ ਕਿਸੇ ਰਿਪਬਲਿਕਨ ਸਟੇਟ ਦਾ ਨਾਮ ਨਹੀਂ ਲੈਂਦੇ ਕਿ ਉੱਥੇ ਕਾਨੂੰਨ ਦੀ ਸਥਿਤੀ ਕੀ ਹੈ, ਕਿਉਂਕਿ ਅਸਲ ਵਿੱਚ ਕਾਰਨ ਇਹ ਹੈ ਕਿ ਤੁਸੀਂ ਦੇਖਿਆ ਹੋਵੇਗਾ ਪਿੱਛੇ ਜੇ ਟੈਕਸਸ ਸਟੇਟ ਨੇ ਤਕਰੀਬਨ ਚਾਰ ਪੰਜ ਸੂਬੇ ਸੂਬੇ ਜਿਹੜੇ ਆ ਨਵੇਂ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਯਾਨੀ ਕਿ ਨਵੇਂ ਉਹ ਆਪਣੇ ਡਿਸਟ੍ਰਿਕਟ ਬਣਾ ਰਹੀ ਹੈ, ਜਿਹਦੇ ਨਾਲ ਉੱਥੋਂ ਦੀਆਂ ਜਿਹੜੀਆਂ ਜਿਹੜੀਆਂ ਇਲੈਕਟੋਰਲ ਵੋਟਾਂ ਆ ਉਹ ਵੱਧ ਸਕਦੀਆਂ। ਇਸੇ ਪੈਟਰਨ ਤੇ ਕੈਲੀਫੋਰਨੀਆ ਵੀ ਇਹ ਕੰਮ ਕਰਨ ਜਾ ਰਿਹਾ। ਸੋ ਇਹ ਅਸਲ ਵਿੱਚ ਇਹ ਲੜਾਈ ਹੈਗੀ ਆ ਸਿਆਸੀ ਸਿਆਸੀ ਲੜਾਈ ਦੇ ਵਿੱਚ ਇਹ ਗੱਲ ਇਹ ਹੋ ਰਹੀ ਹੈ ਕਿ ਅਸੀਂ
ਜੀ। ਨੁਕਸਾਨ ਜਿਹੜਾ ਹੈ, ਨੁਕਸਾਨ ਜਿਹੜਾ ਉਹ ਆਮ ਲੋਕਾਂ ਦਾ ਹੋ ਰਿਹਾ। ਚੁਗਾਮਾ ਸਿੰਘ, ਇੱਕ ਸਵਾਲ ਆਮ ਇਹ ਵੀ ਆ ਰਿਹਾ ਵੀ ਇਹ ਜਿਹੜਾ ਟਰੱਕਿੰਗ ਦਾ ਵਾਧਾ ਘਾਟਾ ਹੈ ਜਾਂ ਟਰੱਕਿੰਗ ਦਾ ਅਸਰ ਹੈ, ਕੱਲੇ ਅਮਰੀਕਾ ਦੇ ਜਾਂ ਫਿਰ ਜਿਹੜੇ ਕੈਨੇਡਾ ਤੋਂ ਇੱਥੇ ਆਉਂਦੇ ਆ ਡਰਾਈਵਰ ਵੀਰਾਂ ਦੇ ਆ, ਉਹਨਾਂ ਦੇ ਉੱਤੇ ਵੀ ਕੋਈ ਇਸ ਦਾ ਪ੍ਰਭਾਵ ਪੈਣ ਜਾ ਰਿਹਾ?
ਦੇਖੋ ਜੀ, ਸਾਰਿਆਂ ਤੇ ਅਸਰ ਪੈਣ ਵਾਲਾ, ਚਾਹੇ ਕੋਈ ਕੈਨੇਡਾ ਤੋਂ ਇੱਧਰ ਆਉਂਦਾ, ਚਾਹੇ ਇੱਧਰੋਂ ਕੋਈ ਕੈਨੇਡਾ ਤੇ ਕੈਨੇਡਾ ਜਾਂਦਾ, ਕਿਉਂਕਿ ਇਹਨਾਂ ਨੇ ਜਿਹੜੇ ਹੁਣ ਕੈਨੇਡਾ ਤੋਂ ਵੀ ਆਉਣੇ ਆ ਉਹਨਾਂ ਦੇ ਵੀ ਡਾਕੂਮੈਂਟ ਚੈੱਕ ਕਰਨੇ ਆ, ਕਿਉਂਕਿ ਜੇ ਉਹ ਵੀ ਉੱਥੇ ਕਹਿ ਲਓ ਕਿ ਗ੍ਰੀਨ ਕਾਰਡ ਹੋਲਡਰ ਨਹੀਂ ਹੈਗੇ ਜਾਂ ਸਿਟੀਜ਼ਨ ਨਹੀਂ ਹੈਗੇ, ਤੇ ਇਹਨਾਂ ਨੇ ਉਹਨਾਂ ਨੂੰ ਵੀ ਇੱਥੇ ਵੜਨ ਨਹੀਂ ਦੇਣਾ। ਕਿਉਂਕਿ ਮੈਨੂੰ ਇਹ ਸਾਰਾ ਕੁਝ ਸਾਹਮਣੇ ਆ ਰਿਹਾ ਹੈ ਕਿ ਸਥਿਤੀ ਜਿਹੜੀ ਹੈ ਇਹ ਬੜੀ ਗੰਭੀਰ ਬਣਨ ਜਾ ਰਹੀ ਹੈ। ਤੁਸੀਂ ਹੁਣ ਦੇਖਿਆ ਨਾ, ਟਰੰਪ ਪ੍ਰਸ਼ਾਸਨ ਨੇ ਟਰੱਕਿੰਗ ਇੰਡਸਟਰੀ ਦੇ ਉੱਤੇ ਇੱਕ ਬੜਾ ਵੱਡਾ ਟੈਰਿਫ ਲਾਤਾ। ਉਹ ਟੈਰਿਫ ਲਾਇਆ ਹੋਇਆ ਹੈ ਜਿਹੜੇ ਟਰੱਕ ਬਾਹਰਲੀਆਂ ਕੰਟਰੀਆਂ ਚੋਂ ਬਣ ਕੇ ਆਉਂਦੇ ਆ ਜਾਂ ਉਹਨਾਂ ਦੇ ਪਾਰਟਸ ਬਣ ਕੇ ਆਉਂਦੇ ਆ ਜਾਂ ਉਹ ਅਸੈਂਬਲ ਉੱਥੇ ਹੁੰਦੇ ਨੇ, ਜਾਂ ਇਦਾਂ ਕਹਿ ਲਓ ਕਿ ਉਹ ਟਰੱਕ ਜਿਨ੍ਹਾਂ ਦੇ ਪਾਰਟਸ ਬਾਹਰਲੀਆਂ ਕੰਟਰੀਆਂ ਦੇ ਵਿੱਚ ਬਣ ਕੇ ਤਿਆਰ ਹੁੰਦੇ ਨੇ ਤੇ ਅਮਰੀਕਾ 'ਚ ਵਿਕਦੇ ਨੇ।
ਜੀ
ਹੁਣ ਇਹਨਾਂ ਨੇ ਉੱਥੇ ਬਹੁਤ ਵੱਡੀ ਭਾਰੀ ਗਿਣਤੀ ਦੇ ਵਿੱਚ ਉਹਨਾਂ ਦੇ ਉੱਪਰ ਟੈਰਿਫ ਲਾ ਦਿੱਤਾ। ਹੁਣ ਤੁਸੀਂ ਦੇਖੋ, ਜਦੋਂ ਟੈਰਿਫ ਲੱਗੂਗਾ ਟਰੱਕ ਮਹਿੰਗੇ ਹੋਣਗੇ, ਟਰੱਕ ਮਹਿੰਗੇ ਹੋਣਗੇ ਤੇ ਵੱਡੀਆਂ ਕੰਪਨੀਆਂ ਨੂੰ ਬਹੁਤ ਵੱਡੇ ਝਟਕੇ ਲੱਗਣਗੇ, ਕਿਉਂਕਿ ਵੱਡੀਆਂ ਕੰਪਨੀਆਂ ਜਿਹੜੀਆਂ ਉਹ ਹਰ ਸਾਲ ਹਜ਼ਾਰਾਂ ਦੇ ਹਿਸਾਬ ਦੇ ਨਾਲ ਨਵੇਂ ਟਰੱਕ ਲੀਜ਼ ਕਰਦੀਆਂ, ਤੇ ਜਦੋਂ ਉਹਨਾਂ ਦੀ ਲੀਜ਼ ਵੱਧ ਜੂਗੀ ਉਹ ਕਿੱਥੋਂ ਅਫੋਰਡ ਕਰਨਗੀਆਂ? ਟਰੱਕ ਪਾਰਟਸ ਮਹਿੰਗੇ ਹੋ ਜਾਣਗੇ, ਲੇਬਰ ਮਹਿੰਗੀ ਹੋ ਜੂਗੀ, ਟਰੱਕਾਂ ਦੀ ਜਿਹੜੀ ਰਿਪੇਅਰ ਹੈ ਉਹ ਮਹਿੰਗੀ ਹੋ ਜੂਗੀ। ਇਹ ਦੇਖੋ, ਟਰੰਪ ਸਾਹਿਬ ਆਪਣੀ ਗੱਲ ਤਾਂ ਮਨਵਾ ਰਹੇ ਆ ਵੀ ਉਹਨਾਂ ਕੰਪਨੀਆਂ ਨੂੰ ਇਹ ਤਾੜਨਾ ਕਰ ਰਹੇ ਆ ਵੀ ਜੇ ਤੁਸੀਂ ਟਰੱਕ ਬਣਾਉਣੇ ਆ, ਟਰੱਕਾਂ ਦੇ ਪਾਰਟਸ ਬਣਾਉਣੇ ਆ, ਅਮਰੀਕਾ ਚ ਆਣ ਕੇ ਬਣਾਓ।
ਜੀ
ਦੂਜੇ ਪਾਸੇ ਇਹ ਵੀ ਕਹਿ ਰਹੇ ਆ ਕਿ ਜਿਹੜੀ ਲੇਬਰ ਹੈ ਉਹ ਵੀ ਜਿਹੜੇ ਲੋਕ ਹੈ ਉਹੀ ਤੁਸੀਂ ਹਾਇਰ ਕਰ ਸਕਦੇ ਆ ਜਿਨ੍ਹਾਂ ਕੋਲ ਘੱਟੋ ਘੱਟ ਗ੍ਰੀਨ ਕਾਰਡ ਹੋਵੇ ਜਾਂ ਜਿਹੜੇ ਆਥੋਰਾਈਜ਼ਡ ਟੂ ਵਰਕ ਹੋਣ। ਉਹਦੇ ਵਿੱਚ ਫੇਰ ਇਹ ਵਰਕ ਪਰਮਿਟ ਵਾਲਿਆਂ ਨੂੰ ਫੇਰ ਨਹੀਂ ਕੰਮ ਕਰਨ ਦਿੰਦੇ। ਤੋ ਉਹ ਇਸ ਕਰਕੇ ਤੁਸੀਂ ਦੇਖਿਆ ਹੋਣਾ ਪਿੱਛੇ ਜਿਹੜੀ ਇੱਕ ਹੁੰਡਾਈ ਵਾਲਿਆਂ ਦੀ ਤੇ ਐਲ ਜੀ ਵਾਲਿਆਂ ਦੀ ਕੰਪਨੀ ਸੀਗੀ ਜਾਰਜੀਆ ਵਿੱਚ, ਜਿਨ੍ਹਾਂ ਦਾ ਪਲਾਂਟ ਬਣਦਾ ਪਿਆ ਸੀਗਾ, ਉੱਥੇ ਸੈਂਕੜਿਆਂ ਦੇ ਹਿਸਾਬ ਦੇ ਨਾਲ ਉਹਨਾਂ ਦੇ ਵਰਕਰ ਗ੍ਰਿਫਤਾਰ ਕਰਕੇ ਆਈਸ ਨੇ ਡਿਪੋਰਟ ਕਰ ਦਿੱਤੇ, ਕਿਉਂਕਿ ਹਾਲਾਂਕਿ ਕੰਪਨੀ ਦਾ ਤਰਕ ਇਹ ਸੀਗਾ ਕਿ ਇਹ ਜਿਹੜੇ ਵਰਕਰ ਹੈ ਸਪੈਸ਼ਲ ਵਰਕਰ ਹੈ, ਕਿਉਂਕਿ ਇਹਨਾਂ ਲੋਕਾਂ ਨੂੰ ਅਸੀਂ ਟ੍ਰੇਨਿੰਗ ਦਿੱਤੀ ਹੁੰਦੀ ਹੈ ਕਿ ਤੁਸੀਂ ਕੰਪਨੀ ਨੂੰ ਕਿੱਦਾਂ ਬਿਲਡ ਕਰਨਾ ਹੈ, ਕਿਵੇਂ ਸਾਰਾ ਕੰਮ ਕਾਰ ਕਰਨਾ, ਕਿਉਂਕਿ ਨਵੇਂ ਬੰਦਿਆਂ ਨੂੰ ਕੰਮ ਸਿਖਾ ਕੇ ਅਸੀਂ ਕੰਮ ਨਹੀਂ ਕਰਵਾ ਸਕਦੇ। ਇਹਨਾਂ ਨੇ ਸਿਰਫ ਜਿਹੜੀ ਕੰਪਨੀ ਨੂੰ ਬਿਲਡ ਕਰਕੇ ਚਲੇ ਜਾਣਾ ਸੀ, ਇੱਥੇ ਰਹਿਣਾ ਨਹੀਂ ਸੀ। ਪਰ ਉਹਨਾਂ ਨੇ ਆਈਸ ਵਾਲਿਆਂ ਨੇ ਵਾਹ ਵਾਹ ਖੱਟੀ ਕਿ ਵੇਖੋ ਜੀ ਅਸੀਂ ਇੱਕ ਦਿਨ ਵਿੱਚ ਪੰਜ ਸੌ ਬੰਦਾ ਜਿਹੜਾ ਗ੍ਰਿਫਤਾਰ ਕਰ ਲਿਆ। ਗੱਲ ਇਹ ਹੈ ਕਿ ਇਸ ਟਾਈਮ ਅਮਰੀਕਾ ਦੇ ਵਿੱਚ ਚਾਰੇ ਪਾਸੇ ਹਾਹਾਕਾਰ ਮੱਚੀ ਹੋਈ ਹੈ। ਜਿਹੜੇ ਇਸ ਟਾਈਮ ਜਿੰਨੇ ਵੀ ਬਿਜ਼ਨਸਮੈਨ ਨੇ ਉਹ ਰੋ ਰਹੇ ਨੇ, ਕਿਉਂਕਿ ਲੇਬਰ ਜਿਹੜੀ ਹੈ ਉਹ ਮਹਿੰਗੀ ਹੋਣ ਜਾ ਰਹੀ ਹੈ। ਟਰੱਕਿੰਗ ਇੰਡਸਟਰੀ ਦੇ ਵਿੱਚ ਤੁਸੀਂ ਹੁਣ ਦੇਖੋ ਕਿ ਡਰਾਈਵਰਾਂ ਦੀ ਬਹੁਤ ਵੱਡੇ ਪੱਧਰ ਤੇ ਸ਼ਾਰਟੇਜ ਹੋਣੀ ਸ਼ੁਰੂ ਹੋ ਗਈ ਹੈ।
ਜੀ।
ਜਿਹੜੇ ਡਰਾਈਵਰ ਅੱਗੇ ਚਾਲੀ ਚਾਲੀ ਪੰਤਾਲੀ ਪੰਤਾਲੀ ਸੈਂਟ ਤੇ ਕੰਮ ਕਰਦੇ ਪਏ ਸੀ, ਅੱਜ ਵੱਡੀਆਂ ਵੱਡੀਆਂ ਕੰਪਨੀਆਂ ਨੇ ਬੋਰਡ ਲਾਤੇ ਹਾਇਰਿੰਗ ਦੇ, ਗਰੁੱਪਾਂ ਦੇ ਵਿੱਚ ਮੈਸੇਜ ਪਾ ਰਹੇ ਆ, ਸੱਤਰ ਅੱਸੀ ਸੈਂਟ ਪਰ ਮਾਈਲ ਦੇਣੇ ਸ਼ੁਰੂ ਕਰ ਦਿੱਤੇ ਆ ਔਰ ਕਹਿੰਦੇ ਕਿ ਦੋ ਸਾਲ ਦਾ ਐਕਸਪੀਰੀਅੰਸ ਤੇ ਘੱਟੋ ਘੱਟ ਗ੍ਰੀਨ ਕਾਰਡ ਜਾਂ ਸਿਟੀਜ਼ਨ ਹੋਣਾ ਚਾਹੀਦਾ। ਔਰ ਦੇਖੋ ਬੋਨਸ ਵੀ ਦੇਣੇ ਆਫਰ ਕਰ ਦਿੱਤੇ ਆ, ਚਾਹੇ ਉਹ ਪੰਜਾਬੀ ਟਰੱਕਿੰਗ ਕੰਪਨੀਆਂ ਦੇ ਮਾਲਕ ਹੈ, ਚਾਹੇ ਉਹ ਗੋਰੇ ਹੈ, ਚਾਹੇ ਕੋਈ ਹੈ। ਸੋ ਗੱਲ ਇਹ ਹੈ ਕਿ ਹੁਣ
ਪਰ ਤੁਹਾਡੇ ਹਿਸਾਬ ਤੁਹਾਡੇ ਹਿਸਾਬ ਨਾਲ ਇਹਦਾ ਫਾਇਦਾ ਕਿਸੇ ਵਰਗ ਨੂੰ ਤਾਂ ਹੋਏਗਾ, ਜਿਹੜਾ ਟਰੰਪ ਸਾਹਿਬ ਦਾ ਇੱਕ ਨਾਰਾ MAGA, make America great again, ਉਹ ਤਾਂ ਹੋਏਗਾ।
ਵੇਖੋ ਜੀ, ਉਹ ਨਾਅਰੇ ਵੀ ਮੋਦੀ ਵਾਂਗੂ ਹਵਾ ਵਿੱਚ ਫੂਕ ਨਿਕਲ ਜਾਣੀ ਹੈ, ਕਿਉਂਕਿ ਟਰੰਪ ਸਾਹਿਬ ਦਾ ਜਿਹੜਾ ਆਪਣਾ ਸਮਾਨ ਵਿਕਦਾ ਉਹ ਤੇ ਮੇਡ ਇਨ ਚਾਈਨਾ ਆ। ਤੁਸੀਂ ਦੇਖ ਲਓ ਬਹੁਤ ਚੀਜ਼ਾਂ ਜਿਹੜੀਆਂ ਜਿੱਥੇ Trump make America great again, ਜਦੋਂ ਉਹਨਾਂ ਨੂੰ ਚੁੱਕ ਕੇ ਦੇਖ ਲਓ ਉਹ ਸਮਾਨ ਸਾਰਾ ਬਣਿਆ ਮੇਡ ਇਨ ਚਾਈਨਾ ਦਾ ਹੁੰਦਾ ਆ। ਤੇ ਟਰੰਪ ਸਾਹਿਬ ਨੂੰ ਤੇ ਕਈ ਵਾਰੀ ਲੋਕਾਂ ਨੇ ਪੁੱਛ ਲਿਆ ਕਿ ਹੱਥ ਵਿੱਚ ਤੁਸੀਂ ਆਈਫੋਨ ਫੜਿਆ ਆ, ਪਰ ਆਈਫੋਨ ਹੈਗਾ ਤੇ ਮੇਡ ਇਨ ਚਾਈਨਾ ਦਾ ਆ। ਸੋ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਆ, ਉਹਨਾਂ ਤੇ ਤੁਰਨਾ ਬੜਾ ਔਖਾ ਆ। ਇੱਦਾਂ ਤੇ ਮੋਦੀ ਸਾਹਿਬ ਵੀ ਬਹੁਤ ਕਹਿੰਦੇ ਰਹੇ ਸੀ ਕਿ ਸਵਦੇਸ਼ੀ ਸਮਾਨ ਹੀ ਯੂਜ਼ ਕੀਜੀਏ, ਤੇ ਅੱਜ ਦੇਖੋ ਹੁਣ ਪਹਿਲਾਂ ਕਿੰਨੇ ਪਰਸੈਂਟ ਸਮਾਨ ਚਾਈਨਾ ਤੋਂ ਲੈਂਦੇ ਸੀਗੇ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ, ਪਰ ਅੱਜ ਦੇਖੋ ਇੰਡੀਆ ਦੇ ਵਿੱਚ ਸਭ ਤੋਂ ਵੱਡਾ ਬੋਲਬਾਲਾ ਚਾਈਨਾ ਦਾ ਇਸ ਟਾਈਮ ਹੈਗਾ। ਤੇ ਇਸ ਟਾਈਮ ਮੋਦੀ ਸਾਹਿਬ ਜਿਹੜੇ ਚਾਈਨਾ ਨੂੰ ਕੋਸਦੇ ਥੱਕਦੇ ਨਹੀਂ ਸੀ, ਤੇ ਹੁਣ ਚਾਈਨਾ ਨੂੰ ਵਿਜ਼ਿਟ ਵੀ ਕਰਨਾ ਸ਼ੁਰੂ ਕਰਤਾ, ਤੇ ਹੁਣ ਉਹਨਾਂ ਦੇ ਨਾਲ ਜਿਹੜੀ ਭਾਈਵਾਲੀ ਵੀ ਵਧਾਈ ਹੈ। ਪਰ ਇੱਧਰ ਵੀ ਅਮਰੀਕਾ ਦੇ ਵਿੱਚ ਵੀ ਮੇਰਾ ਖਿਆਲ ਉਹਨਾਂ ਮੇਡ ਇਨ ਚਾਈਨਾ ਦਾ ਸਮਾਨ ਪਹਿਲਾਂ ਨਹੀਂ ਆਉਂਦਾ ਸੀਗਾ, ਜਿੰਨਾ ਹੁਣ ਆ ਰਿਹਾ ਇਸ ਟਾਈਮ। ਇਹ ਅੰਦਰ ਖਾਤੇ ਕੀ ਚੱਲ ਰਿਹਾ, ਇਹ ਕਿਸੇ ਨੂੰ ਕੁਝ ਨਹੀਂ ਪਤਾ। ਉੱਪਰੋਂ ਉੱਪਰੋਂ ਟਰੰਪ ਸਾਹਿਬ ਜਿਹੜੇ ਦਬਕੇ ਵੀ ਬਹੁਤ ਮਾਰਦੇ ਆ ਟੈਰਿਫ ਲਾਉਣ ਤੇ, ਚਾਈਨਾ ਨੂੰ ਬਹੁਤ ਦਬਕੇ ਮਾਰੇ, ਪਰ ਆਖਰ ਵਿੱਚ ਆਣ ਕੇ ਫਿਰ ਉਹ ਸਾਰੀਆਂ ਗੱਲਾਂ ਜਿਹੜੀਆਂ ਉਹ ਮਿੱਟੀ ਵਿੱਚ ਰਹਿ ਗਈਆਂ, ਹਵਾ ਵਿੱਚ ਰਹਿ ਗਈਆਂ। ਤੇ ਅੱਜ ਚਾਈਨਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਬਿਜ਼ਨਸ ਹੈ ਉਹ ਅਮਰੀਕਾ ਨੂੰ ਆ ਵੀ ਰਿਹਾ ਤੇ ਇੱਥੋਂ ਜਾ ਵੀ ਰਿਹਾ। ਸੋ ਇਸ ਗੱਲ ਕਰੀਏ ਨਾ, ਇਹ ਸਾਰੇ ਕੁਛ ਦਾ ਜਿਹੜਾ ਫਾਇਦਾ ਆ, ਇਹ ਅਸਲ ਵਿੱਚ ਸਿਆਸੀ ਲਾਹਾ ਆ, ਇਹਦੇ ਵਿੱਚ ਕੋਈ ਵੀ ਲੋਕਾਂ ਦਾ ਲਾਹਾ ਨਹੀਂ ਹੈਗਾ। ਜੇ ਤੁਸੀਂ ਗੱਲ ਕਰੀਏ ਟਰੱਕਿੰਗ ਦੇ ਵਿੱਚ, ਹਾਂ ਹਾਲ ਦੀ ਘੜੀ ਦੇ ਵਿੱਚ ਤਾਂ ਲੋਕਾਂ ਨੂੰ ਪੈਸੇ ਜ਼ਿਆਦਾ ਮਿਲਣੇ ਸ਼ੁਰੂ ਹੋ ਜਾਣਗੇ, ਪਰ ਜੇ ਕੰਪਨੀਆਂ ਨੂੰ ਬੰਦੇ ਨਾ ਮਿਲੇ, ਡਰਾਈਵਰ ਨਾ ਮਿਲੇ, ਉਹਨਾਂ ਦਾ ਮਾਲ ਟਾਈਮ ਦੇ ਨਾਲ ਨਾ ਚੁੱਕਿਆ ਗਿਆ, ਨਾ ਪਹੁੰਚਿਆ, ਤੇ ਇਦਾਂ ਕਹਿ ਲਓ ਕਿ ਟਰੱਕਿੰਗ ਕੰਪਨੀਆਂ ਦਾ ਜੇ ਦਿਵਾਲਾ ਨਿਕਲ ਗਿਆ ਤਾਂ ਹੁਣੇ ਆ ਥੋੜੇ ਦਿਨ ਪਹਿਲਾਂ ਦੀ ਗੱਲ ਹੈ, ਟਰੱਕਿੰਗ ਕੰਪਨੀਆਂ ਨੇ ਗੁਹਾਰ ਲਾਈ ਜਾ ਕੇ ਟਰੰਪ ਪ੍ਰਸ਼ਾਸਨ ਅੱਗੇ ਕਿ ਤੁਸੀਂ ਇਹ ਕੰਮ ਜਿਹੜਾ ਕਰ ਦਿੱਤਾ ਰਾਤੋਂ ਰਾਤ, ਇਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਜੀ
ਜੇ ਇਹ ਸਾਰੇ ਕੰਮ ਜਿਹੜੇ ਵਰਕ ਪਰਮਿਟ ਤੇ ਸੀਡੀਐਲ ਵਾਲੇ ਆ ਹਟਾ ਦਿੱਤੇ ਤਾਂ ਅਸੀਂ ਬੰਦੇ ਕਿੱਥੋਂ ਪੂਰੇ ਕਰਾਂਗੇ? ਹੁਣ ਉਹਨਾਂ ਨੇ ਇੱਕ ਵੈਬਸਾਈਟ ਜਾਰੀ ਕਰ ਦਿੱਤੀ ਕਿ ਉਹ ਇਸ ਵੈਬਸਾਈਟ ਤੇ ਜਾ ਕੇ ਤੁਸੀਂ ਤੇ ਉਹ ਆਮ ਲੋਕ ਜਿਹੜੇ ਆ, ਜਿਹੜੇ ਸੀਡੀਐਲ ਵਾਲੇ, ਉਹ ਕਮੈਂਟ ਕਰੋ ਕਿ ਤੁਸੀਂ ਇਸ ਕਾਨੂੰਨ ਦੇ ਖਿਲਾਫ ਆ ਜਾਂ ਇਸ ਕਾਨੂੰਨ ਦੇ ਨਾਲ ਆ।
ਜੀ ਬਿਲਕੁਲ।
ਤੇ ਹੁਣ ਦੇਖੋ, ਜੇ ਲੋਕੀ ਕਮੈਂਟ ਕਰਨਗੇ ਉਹ ਤੇ ਠੀਕ ਹੈ, ਪਰ ਜਿਹੜੇ ਟਰੰਪ ਪ੍ਰਸ਼ਾਸਨ ਨੂੰ ਲਾਈਕ ਕਰਦੇ ਉਹ ਪਹਿਲਾਂ ਹੀ ਜਾ ਕੇ ਉਸ ਵੈਬਸਾਈਟ ਤੇ ਜਾ ਕੇ ਉਹ ਯੈਸ ਯੈਸ ਕਰੀ ਜਾ ਰਹੇ, ਹਾਂ ਜੀ ਇਹ ਕਾਨੂੰਨ ਬੜਾ ਵਧੀਆ। ਸੋ ਗੱਲ ਇਹ ਹੈ ਵੀ ਇਸ ਟਾਈਮ ਜਿਹੜਾ ਅਮਰੀਕਾ ਦੇ ਵਿੱਚ ਸਾਰੇ ਪਾਸੇ ਖਲਾਅ ਪੈਦਾ ਹੋਇਆ ਪਿਆ, ਚਾਹੇ ਉਹ ਛੋਟੇ ਬਿਜ਼ਨਸ ਹੈ, ਵੱਡੇ ਬਿਜ਼ਨਸ ਹੈ, ਫਾਰਮਰਸ ਹੈ, ਟਰੱਕਿੰਗ ਇੰਡਸਟਰੀ ਹੈ। ਟਰੱਕਿੰਗ ਇੰਡਸਟਰੀ ਪਹਿਲੇ ਲੜਖੜਾਈ ਪਈ ਸੀਗੀ, ਹਾਲਾਤ ਪਹਿਲੇ ਇੱਕ ਸਾਲ ਦੋ ਸਾਲ ਤੋਂ ਬੁਰੇ ਸੀਗੇ, ਲੋਨ ਮਿਲ ਨਹੀਂ ਰਹੇ ਸੀਗੇ, ਜਿਹੜੇ ਡੀਜ਼ਲ ਆ ਉਹਦੇ ਭਾਅ ਬਹੁਤ ਚੜੇ ਹੋਏ ਸੀ, ਇੰਸ਼ੋਰੈਂਸਾਂ ਵੈਸੇ ਬਹੁਤ ਮਹਿੰਗੀਆਂ ਹੋ ਗਈਆਂ ਕੈਲੀਫੋਰਨੀਆ ਦੇ ਵਿੱਚ।
ਤੇ ਹੁਣ
ਜਿਹੜੀ ਇੰਸ਼ੋਰੈਂਸ ਟਰੱਕ ਦੀ ਦੋ ਢਾਈ ਹਜ਼ਾਰ ਡਾਲਰ ਦੀ ਹੋ ਜਾਂਦੀ ਸੀ, ਉਹ ਹੁਣ ਪੰਜ ਪੰਜ ਛੇ ਛੇ ਹਜ਼ਾਰ ਡਾਲਰ ਦੀ ਹੁੰਦੀ ਹੈ। ਸੋ ਇਹ ਚਾਰੇ ਪਾਸਿਓਂ ਪਹਿਲੇ ਹੀ ਮਾਰ ਪਈ ਹੋਈ ਸੀ। ਆਹ ਹੁਣ ਜਿਹੜਾ ਨਵਾਂ ਕਾਨੂੰਨ ਹੈ, ਇਹਨੇ ਤਾਂ ਚਾਰੇ ਪਾਸੇ ਜਿਹੜਾ ਆ ਇੰਨਾ ਕੁ ਰੋਲਾ ਪਾ ਦਿੱਤਾ ਆ ਕਿ ਸਮਝ ਨਹੀਂ ਆ ਰਹੀ ਕਿ ਕਿਹੜਾ ਬੰਦਾ ਟਰੱਕ ਚਲਾ ਸਕਦਾ ਹੈ, ਕਿਹੜਾ ਨਹੀਂ ਚਲਾ ਸਕਦਾ।
ਜੀ ਤੇ ਕਿਹੜਾ
ਰੋਜ਼ਾਨਾ ਕਈਆਂ ਲੋਕਾਂ ਦਾ ਸ਼ੋਸ਼ਣ ਵੀ ਬਹੁਤ ਹੋਣਾ ਇਸ ਦੇ ਵਿੱਚ, ਕਿਉਂਕਿ ਜਦੋਂ ਇਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਤੇ ਜਿਹੜੇ ਵਿਚਾਰੇ ਇਸ ਇਸ ਟਾਈਮ ਜਿਹੜੇ ਵਰਕ ਪਰਮਿਟ ਹੋਲਡਰ ਹੈ, ਸੀਡੀਐਲ ਹੋਲਡਰ ਹੈ, ਉਹਨਾਂ ਨੂੰ ਮਿਸਯੂਜ਼ ਵੀ ਬਹੁਤ ਲੋਕ ਕਰ ਲੈਂਦੇ ਆ। ਸੋ ਹੁਣ ਲੈ ਦੇ ਕੇ ਹਾਲਾਤ ਇਦਾਂ ਦੇ ਨੇ ਕਿ ਇਹ ਕਾਨੂੰਨਾਂ ਦੀ ਸਖਤੀ ਤਾਂ ਬਹੁਤ ਹੋ ਰਹੀ ਹੈ। ਇਮੀਗ੍ਰੇਸ਼ਨ ਤੋਂ ਤੁਰੇ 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 ਹੁਣ ਇਹ ਬਿਜ਼ਨਸ ਵੱਲ ਆ ਗਏ, ਤੇ ਹਾਲਾਤ ਕਿਸੇ ਦਿਨ ਇਹ ਵੀ ਹੋ ਜਾਣੇ ਆ ਕਿ ਜਿਸ ਤਰ੍ਹਾਂ ਥੋੜੇ ਦਿਨ ਪਹਿਲਾਂ ਖਬਰ ਆਈ ਸੀਗੀ ਕਿ ਜਿਹੜੀ ਇੱਕ ਕੰਪਨੀ ਫੂਡ ਡਿਲੀਵਰ ਕਰਦੀ ਹੈ ਡੋਰ ਡੈਸ਼, ਉਹਨਾਂ ਨੇ ਹਜ਼ਾਰਾਂ ਦੇ ਹਿਸਾਬ ਦੇ ਨਾਲ ਰੋਬੋਟ ਖਰੀਦ ਲਏ ਨੇ ਕਿ ਹੁਣ ਜਿਹੜੇ ਲੋਕ ਪਹਿਲਾਂ ਫੂਡ ਡਿਲੀਵਰੀ ਕਰਦੇ ਸੀ ਉਹਨਾਂ ਦੀ ਜਗ੍ਹਾ ਤੇ ਰੋਬੋਟ ਜਿਹੜੇ ਆ ਉਹ ਫੂਡ ਡਿਲੀਵਰੀ ਕਰਿਆ ਕਰਨਗੇ।
ਜੀ
ਹੁਣ ਲੋਕੀ ਜਾਣਗੇ ਕਿੱਧਰ?
ਕੁੱਲ ਮਿਲਾ ਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਰਿਸੈਸ਼ਨ ਦਾ ਰੌਲਾ ਦੋ ਸਾਲ ਪਹਿਲੇ ਪੈ ਰਿਹਾ ਸੀ, ਉਹ ਰਿਸੈਸ਼ਨ ਹਜੇ ਥੰਮਣ ਵਾਲਾ ਨਹੀਂ ਹੈ।
ਬਿਲਕੁਲ, ਇਸ ਟਾਈਮ ਰਿਸੈਸ਼ਨ ਛੱਡੋ, ਮੈਂ ਕਹਿੰਦਾ ਵੀ ਤੁਸੀਂ ਮਹਿੰਗਾਈ ਦੇਖੋ ਕਿੰਨੀ ਵਧਣੀ ਹੈ, ਕਿਉਂਕਿ ਟਰੱਕਿੰਗ ਇੱਕ ਇਹੋ ਜਿਹੀ ਲਾਈਨ ਹੈਗੀ ਹੈ ਜਿਸ ਲਾਈਨ ਦੇ ਥਰੂ ਇਹ ਇੱਕ ਵੱਡੀ ਚੇਨ ਹੈ, ਹਰ ਇੱਕ ਸਮਾਨ ਤੁਹਾਡੇ ਘਰ ਤੱਕ ਜਿੰਨਾ ਵੀ ਪਹੁੰਚਦਾ ਉਹ ਟਰੱਕਿੰਗ ਦੇ ਥਰੂ ਪਹੁੰਚਦਾ। ਜਦੋਂ ਟਰੱਕਿੰਗ ਸਲੋ ਹੋਈ ਤਾਂ ਤੁਸੀਂ ਦੇਖੋ ਕਿ ਚੀਜ਼ਾਂ ਜਿਹੜੀਆਂ ਤੁਹਾਨੂੰ ਮਿਲਣੀਆਂ ਅਸੰਭਵ ਹੋ ਜਾਣੀਆਂ, ਉਹਦੇ ਨਾਲ ਮਹਿੰਗਾਈ ਵਧਣੀ ਹੈ, ਉਹਦੇ ਨਾਲ ਲੋਕਾਂ ਦੀ ਜੇਬ ਦੇ ਉੱਪਰ ਹੋਰ ਵਾਧੂ ਭਾਰ ਪਊਗਾ ਤੇ ਫਿਰ ਜਿਹੜੀ ਹੈ ਉਹ ਤੁਸੀਂ ਆਪੇ ਹਿਸਾਬ ਲਾ ਲਓ ਕਿ ਇਹ ਕਾਨੂੰਨ ਚੰਗਾ ਹੋਇਆ ਜਾਂ ਮਾੜਾ ਹੋਇਆ। ਹਾਂ, ਜਿਹੜੇ ਲੋਕ ਗਲਤ ਹੈ, ਜਿਨ੍ਹਾਂ ਨੇ ਗਲਤ ਤਰੀਕੇ ਨਾਲ ਲਾਇਸੈਂਸ ਲਏ ਆ, ਤੁਸੀਂ ਉਹਨਾਂ ਦੀ ਪਹਿਚਾਣ ਕਰੋ, ਉਹਨਾਂ ਦੇ ਲਾਇਸੈਂਸ ਕੈਂਸਲ ਕਰੋ।
ਜੀ
ਪਰ ਜਿਹੜੇ ਇਹ ਕਹਿ ਦਿੱਤਾ ਕਿ ਖੋਤਾ ਘੋੜਾ ਇੱਕ ਬਰਾਬਰ ਹੀ ਹੈ ਤੇ ਹੁਣ ਤੇ ਸਾਰਿਆਂ ਨੂੰ ਤੁਸੀਂ ਇੱਕ ਵੱਢਿਓ ਕੱਢ ਕੇ ਰੱਖ ਦਿਓ ਜੀ, ਨਹੀਂ ਇਹ ਸਾਰੇ ਹੀ ਇਲੀਗਲ ਨੇ। ਮੈਨੂੰ ਤੇ ਇਹ ਨਹੀਂ ਸਮਝ ਅਜੇ ਆ ਰਹੀ ਕਿ ਜਿਹੜਾ ਵਰਕ ਪਰਮਿਟ ਹੈ ਉਹ ਵਰਕ ਆਥੋਰਾਈਜ਼ਡ ਹੈ, ਇਹ ਵੀ ਫੈਡਰਲ ਨੇ ਦਿੱਤਾ ਆ, ਇਮੀਗ੍ਰੇਸ਼ਨ ਨੇ ਦਿੱਤਾ ਆ, ਤੇ ਜੇ ਇਹ ਇਲੀਗਲ ਸੀ ਤੇ ਅੱਜ ਤੋਂ ਪਹਿਲਾਂ ਸੀਡੀਐਲ ਦਿੱਤੇ ਹੀ ਕਿਉਂ ਗਏ? ਕਿਉਂਕਿ ਟਰੰਪ ਦੀ ਸਰਕਾਰ ਪਹਿਲੀ ਵਾਰੀ ਤਾਂ ਆਈ ਨਹੀਂ, ਇਹਨਾਂ ਨੇ ਚਾਰ ਸਾਲ ਪਹਿਲਾਂ ਵੀ ਰਾਜ ਕੀਤਾ, ਇਹਨਾਂ ਨੇ ਉਦੋਂ ਕਿਉਂ ਲਾਇਸੈਂਸ ਦਿੱਤੇ?
ਬਿਲਕੁਲ ਜੀ
ਹੁਣ ਵੀ ਉਸੇ ਪੈਟਰਨ ਤੇ ਲਾਇਸੈਂਸ ਮਿਲ ਰਹੇ ਸੀ। ਜਿਹੜਾ ਬਾਰ-ਬਾਰ ਇਲੀਗਲ ਕਹਿ ਕਹਿ ਕੇ ਪ੍ਰਚਾਰਨਾ, ਇਹ ਵੀ ਇੱਕ ਲੋਕਾਂ ਦੇ ਅੰਦਰ ਡਰ ਪੈਦਾ ਕਰਨ ਵਾਲੀ ਗੱਲ ਹੀ ਹੈ। ਪਰ ਹੁਣ ਕੋਸ਼ਿਸ਼ ਇਹ ਹੋ ਰਹੀ ਹੈ ਵੱਡੀ ਵੱਡੀਆਂ ਕੰਪਨੀਆਂ ਵੱਲੋਂ ਕਿ ਇਹਦੇ ਉੱਤੇ ਕੁਛ ਨਾ ਕੁਛ ਜਿਹੜਾ ਰਿਆਇਤ ਕੀਤੀ ਜਾਵੇ।
ਜੀ ਬਿਲਕੁਲ।
ਜੇ ਰਿਆਇਤ ਹੋ ਜੂਗੀ ਤੇ ਕੰਪਨੀਆਂ ਦਾ ਵੀ ਭਲਾ ਹੋ ਜੂਗਾ, ਅਮਰੀਕਾ ਦਾ ਵੀ ਭਲਾ ਹੋ ਜੂਗਾ। ਨਹੀਂ ਤੇ ਤੁਹਾਨੂੰ ਪਤਾ ਹੀ ਹੈ ਕਿ ਗ੍ਰੀਨ ਕਾਰਡ ਹੋਲਡਰ ਜਾਂ ਸਿਟੀਜ਼ਨ ਹੋਲਡਰ ਕਿੰਨੇ ਕੁ ਡਰਾਈਵਰ ਜਿਹੜੇ ਆ ਉਹ ਟਰੱਕ ਚਲਾ ਕੇ ਰਾਜੀ ਹੈ।
ਕਿਹੜੇ ਲੌਂਗ ਲੌਂਗ ਟਰਮ ਤੇ ਕਿੰਨੇ ਜਾਣਾ ਹੈ ਤੇ ਕਿਸ ਨੇ ਇਸ ਵੱਲ ਜਾਣਾ। ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ, ਆਪਣਾ ਚੰਗੇ ਸੁਝਾਅ ਸਾਡੇ ਟਰੱਕਿੰਗ ਵੀਰਾਂ ਨੂੰ ਦਿੱਤੇ ਤੇ ਸਰਕਾਰ ਤੱਕ ਵੀ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। Thank you very much.
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕੀ।